ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਮਲਕਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਚੰਗੇ ਪਸ਼ੂ ਆ ਗਏ ਆ ਤੇ ਮੁੱਲ ਕਰਾਉਣੇ ਬਿਲਕੁਲ ਹੀ ਨਿੱਕੇ ਨਿੱਕੇ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਕ ਬਾਕੀ ਤੋਹਫਾ ਆ ਤੁਹਾਨੂੰ ਲਾਉਣਾ ਨਿੱਕੇ ਜਿਹੇ ਮੁੱਲ ਤੇ। ਤੇ ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਪਹਿਲੀਆਂ ਵੇਚਤੀਆਂ ਜੇ ਫਿਰ?
ਹਾਂਜੀ, ਵਿਕ ਗਿਆ ਵੀਰ ਜੀ, ਬੜਾ ਮਾਲ ਵੇਚਿਆ ਉਦੋਂ ਬਾਅਦ ਚ ਤੁਹਾਡੀ ਵੀਡੀਓ ਤੋਂ।
ਠੀਕ। ਚਲੋ ਵਧੀਆ ਹੋ ਗਿਆ।
ਹਾਂਜੀ।
ਤੇ ਅੱਜ ਕਿੰਨੀਆਂ, ਦੋ ਆ?
ਦੋ ਵੀਰ ਜੀ, ਦੋ।
ਤੇ ਦੱਸੋ ਨਾਮ ਐਡਰੈਸ ਆਪਣਾ।
ਨਾਮ ਹਰਪਿੰਦਰ ਸਿੰਘ, ਛੋਟਾ ਨਾਮ ਕਾਲਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਲਕਪੁਰ, ਕਾਹਨੂੰਵਾਨ ਰੋਡ ਤੇ।
ਹਾਂਜੀ, ਠੀਕ ਹੈ ਜੀ। ਠੀਕ ਹੈ। ਫੋਨ, ਅੱਛਾ, ਕਾਹਨੂੰਵਾਨ ਰੋਡ ਤੇ। ਹਾਂਜੀ, ਫੋਨ ਨੰਬਰ ਦੱਸ।
ਫੋਨ ਨੰਬਰ ਜੇ 752897 7710।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਚੰਗੇ ਟੌਪ ਦਾ ਨਗੀਨਾ ਲੈਣ ਦਾ ਜੀ, ਇਹਨਾਂ ਦੀ ਤੇ ਬੜੀ ਡਿਮਾਂਡ ਚੱਲਣ ਡਈ ਮਾਰਕੀਟ ਦੇ ਵਿੱਚ।
ਪੂਰਾ ਟੌਪ ਦਾ ਵੀਰ ਜੀ, ਹੈ ਵੀ ਚੌਗੀ ਛਿੱਗੀ ਵੱਛੀ ਜੇ ਹਲੇ।
ਮੈਂ ਨਾ ਵੇਖ, ਮੈਂ ਨਾ ਖਲੋਣੀ ਵੇਖੋ ਵੈੜ ਦੀ, ਬਹੁਤ ਕਮਾਲ ਦੀ ਆ। ਤੇ ਕਦੋਂ ਦੀ ਸੂਈ ਜੇ?
ਸੂਈ ਨੂੰ ਵੀਰ ਜੀ ਇਹਨੂੰ 2 ਤੋਂ 2.5 ਮਹੀਨੇ ਹੋ ਗਏ ਜੀ। ਇਹ ਆਪਣੇ ਘਰ ਹੀ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
2 ਤੋਂ 2.5 ਮਹੀਨੇ ਹੋ ਗਏ ਆ। ਠੀਕ ਹੈ। ਦੁੱਧ ਕਿੰਨਾ ਜੇ ਹੁਣ?
ਦੁੱਧ ਹੁਣ ਮੇਰਾ ਵੀਰ 12 ਕਿਲੋ ਜੇ, 10 ਕਿਲੋ ਖੁੱਲਾ, 10 11 ਕਿਲੋ ਖੁੱਲਾ ਚਵਾ ਕੇ ਲੈ ਜੇ ਵੀਰ।
ਠੀਕ ਹੈ ਜੀ, ਠੀਕ ਹੈ। ਤਾਂ ਹਾਂ, ਕੋਈ ਤਸੱਲੀ ਕਰ ਲੈ ਭਰਾ ਆਪਣੀ।
ਤਸੱਲੀ ਪੂਰੀ ਕਰਕੇ ਖੜੇ ਇੱਥੋਂ ਮੇਰੇ ਕਿੱਲੇ ਤੋਂ।
ਠੀਕ ਹੈ ਜੀ। ਪੀਸ ਬੜੇ ਕਮਾਲ ਦਾ ਜੇ।
ਪੂਰੀ ਵੱਡੀ ਜੇ, ਕੱਦ ਵਜਨ ਵਾਲੀ ਵੈੜੀ ਜੇ।
ਹਾਂਜੀ ਹਾਂਜੀ। ਤੇ ਤੋਰੋ ਇਹਨੂੰ। ਲਓ ਜੀ ਵੀਰ ਜੀ, ਏਡੇ ਇਦਾਂ ਦੇ ਪੀਸ ਨਾ ਕੋਈ ਵਿਰਲਾ ਵਿਰਲਾ ਕਿਤੇ ਕਿਤੇ ਹੀ ਲੱਭਦਾ, ਵੈਸੇ ਤੇ ਬਹੁਤ ਘੱਟ ਹੀ।
ਇਹ ਤੇ ਦਾਣਾ ਲੱਭਦਾ ਹੀ ਕਿਤੇ ਚੀਮਾ ਸਾਹਿਬ ਬੜਾ ਘੱਟ ਜੇ।
ਹਾਂਜੀ, ਬਹੁਤ ਮਤਲਬ ਦੂਰ ਤੋਂ ਵੀਡੀਓ ਬਣਾਉਣੀ ਪੈਂਦੀ ਇਹੋ ਜਿਹੀਆਂ ਕੈਮਰੇ ਸੈੱਟ ਪੂਰੀਆਂ ਮਸਾਂ ਆਉਂਦੀਆਂ। ਵੀ ਥਣ ਥੁਣ ਤੁਹਾਨੂੰ ਮਗਰੋਂ ਵਿਖਾ ਦਨੇ ਲਾਗੇ ਤੋਂ, ਪੂਰੇ ਕਮਾਲ ਦੀ। ਤੋਰ ਦੋ, ਤੋਰ ਦੋ ਥੋੜ੍ਹੀ। ਲਓ, ਫਿਕਸ ਜੇ ਹਵਾਨੇ ਦੀ ਆ, ਪੂਰੇ ਕਮਾਲ ਦੀ ਆ। ਖਿਲਾਰਿਓ ਮਾੜਾ ਜਿਹਾ। ਲਓ ਜੀ, ਥਣ ਥੁਣ ਇਹਦਾ ਲਾਗੇ ਤੋਂ ਕਰੋ ਚੈੱਕ। ਤੋਰ ਦੋ ਥੋੜ੍ਹੀ ਜਿਹੀ, ਤੋਰਿਓ। ਥੋੜ੍ਹਾ ਡਰਦੀ ਥੋੜ੍ਹਾ। ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਵੈਸੇ। ਲੈ ਜਾਓ, ਲੈ ਜਾਓ। ਹਾਂਜੀ, ਬਾਕੀ ਸੂਆ ਇਹਦਾ ਪਹਿਲਾਂ ਹੀ ਹੋਣਾ ਜੇ।
ਪਹਿਲਾਂ ਹੀ ਪਹਿਲਾਂ ਵੀਰ ਜੀ।
ਲਓ ਜੀ, ਦੂਜੇ ਸੂਏ ਨੂੰ ਚੰਗੀ ਰਕਮ ਚੰਗੀ ਬਣਾ ਜੂਗੀ ਵੈੜ ਵੈਸੇ।
ਵੈੜ ਦਾ ਤੇ ਵੀਰ ਜੀ ਰਕਮ ਤਿਆਰ ਐ ਤਾਂ ਹੀ ਬੜਾ ਪੈਸਾ ਮਿਲਦਾ ਸੀ ਜੀ, ਤੇ ਅਸੀਂ ਘਰ ਲਾਈ ਸੀ ਜੀ।
ਠੀਕ ਹੈ ਜੀ। ਹਾਂ, ਚਲੋ ਅਗਲੇ ਸੂਏ ਨੂੰ ਇਹਨਾਂ ਵੀ ਇਹ ਹਿਸਾਬ ਨਾਲ ਲੱਖੋਂ ਬਾਹਰ ਚੱਲ ਜਾਣੀ ਵੈੜ। ਤੇ ਮੁੱਲ ਆਪਾਂ ਇਹਦਾ ਜਾਇਜ਼ ਕਰ ਦੇਣਾ, ਤੇ ਜਾਇਜ਼ ਹੀ ਕਰ ਦਈਏ।
ਜੈ ਜੀ ਦੇ ਦਾਂਗੇ ਚੀਮਾ ਸਾਹਿਬ, ਦੰਦੋਂ ਵੀ ਚੌਗੀ ਛਿੱਗੀ ਜੇ ਹਲੇ।
ਹਾਂ, ਵੈਸੇ ਇਹਨੇ ਦੁੱਧ ਪੀਕ ਤੇ ਕਿੰਨਾ ਚਵਾਇਆ ਪਹਿਲੋਂ?
ਦੁੱਧ ਇਹਨੇ 16 17 ਲੀਟਰ ਚਵਾਇਆ ਜੀ।
16 17 ਕਿਲੋ।
ਹਾਂਜੀ, ਹੈ ਇਹ ਵੀ ਬਹਾਨੇ ਨਿੱਗਰ ਦੀ ਆ, ਖਲਾਰਾ ਨਹੀਂ ਹੈਗਾ, ਫਿਕਸ ਜੀ ਆਰਡਰ ਦੀ ਆ।
ਹਾਂ, ਚਲੋ ਕੋਈ ਅਗਲੇ, ਠੀਕ ਹੈ, ਨਿੱਗਰ ਬਹਾਨੇ। ਹਾਂਜੀ ਹਾਂਜੀ, ਫਿਕਸ ਜੇ ਹਵਾਨੇ ਦੀ ਆ। ਹਾਂਜੀ ਹਾਂਜੀ।
ਹਾਂਜੀ,
ਤੇ ਜਾਇਜ਼ ਹੀ ਕਰ ਦਈਏ।
ਦੇ ਦੀ ਚੀਮਾ ਸਾਹਿਬ 45,000 ਦੀ।
ਨਹੀਂ, 45 ਦੀ ਨਹੀਂ, ਜਾਇਜ਼ ਹੀ ਕਰੀਏ ਆਪਣੇ ਚੈਨਲ ਤੇ।
ਵੱਛੀ ਬੜੀ ਤਗੜੀ ਜੇ ਆ, ਵੱਛੀ ਦੇ ਕਿਤੇ ਫਾਰਮ 'ਚ ਹੋਏ ਵੀਰ ਜੀ,
ਲਓ ਜੀ, ਕੋਈ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਸਕਦਾ ਜੇ।
ਹੋਣੀ ਕੋਈ ਫਾਰਮ 'ਚ ਹੋਏ ਨਾ ਵੱਛੀ ਦੇ 1.25 ਲੱਖ ਦੀ, 1.5 ਲੱਖ ਦੀ ਹੋਣੀ ਹੈ।
ਉਹ ਨਹੀਂ, ਆਪਾਂ ਇੰਨਾ ਨਹੀਂ ਮੁੱਲ ਪਵਾਈ ਦੇ, ਜਾਇਜ਼ ਜਾਇਜ਼ ਜੇ ਤੇ ਜਾਇਜ਼ ਹੀ ਕਰ ਦਈਏ।
ਤੁਸੀਂ ਕਰ ਲਓ ਚੀਮਾ ਸਾਹਿਬ।
ਨਹੀਂ, ਛੱਡੋ, ਕਿੰਨੇ ਛੱਡੋ ਫਿਰ, ਮੈਂ ਐਂਡ ਤੇ ਕਰ ਦੇਣਾ।
2000 ਛੱਡ ਦਿੰਦੇ ਆ।
ਕਿੰਨੇ, 40 ਚੋਂ?
45 ਚੋਂ।
ਅੱਛਾ, 45 ਚੋਂ ਨਹੀਂ, 40 ਚੋਂ ਅੰਦਰ ਕਰੀਏ ਥੋੜੀ ਬਹੁਤੀ।
40 ਚੋਂ ਵੀ ਅੰਦਰ?
40 ਚੋਂ ਅੰਦਰ ਕਰ ਦਈਏ।
ਚੀਮਾ ਸਾਹਿਬ, ਮਿਲਦੀ ਨਹੀਂ ਜੇ।
ਕੋਈ ਨਹੀਂ, ਕਰ ਦੋ ਜਿੰਨੀ ਕੁ ਹੁੰਦੀ ਜੇ।
1000 ਰੁਪਈਆ ਛੋਟ ਕਰ ਦਿਆਂਗੇ 40 ਚੋਂ ਵੀ।
ਯਾਰ ਫਿਰ 1000 ਇੱਕ ਹੋਰ ਛੱਡ ਦਈਏ ਮੈਂ ਦੇਣਾ।
ਛੱਡ ਦਾਂਗੇ ਚੀਮਾ ਸਾਹਿਬ, ਜੇ ਤੁਸੀਂ ਕਹਿ ਤਾ ਤੇ। ਇਹ ਆ ਵੀ ਇਹ ਘਰ ਦੀ ਵੱਛੀ ਆਪਣੀ।
ਬਾਕੀ ਕੋਈ ਭਰਾ ਇੱਥੇ ਆਣ ਕੇ ਵੇਖੇ, ਇਦਾਂ ਦੇ ਤੋਹਫੇ ਜਿਹੜੇ ਆ ਨਾ, ਬਹੁਤ ਘੱਟ ਵੱਧ ਹੀ ਵੀਡੀਓ 'ਚ ਤੁਹਾਨੂੰ ਲੱਭਣਗੇ।
ਕੋਈ ਪਹਾੜਾ ਨਹੀਂ ਪਾਉਣਾ, ਕੋਈ ਜਾਣਾ ਨਹੀਂ ਪਾਉਣਾ ਇਹਨੂੰ।
ਠੀਕ ਹੈ ਜੀ।
ਏਦਾਂ ਹੀ ਖੁੱਲੀ ਚੋਣੀ ਆ।
ਪੂਰੇ ਕਮਾਲ ਦਾ ਤੋਹਫਾ ਹੀ ਆ ਹਿਸਾਬ ਨਾਲ। ਤੇ ਹਾਂਜੀ, ਅੱਗੇ ਗਿਫਟ ਆ ਗਿਆ ਜੀ।
ਇਹ ਤੇ ਵੀਰ ਜੀ ਲੋਹੜੀ ਆਫਰ ਹੀ ਜੇ।
ਲੋਹੜੀ ਆਫਰ ਲੰਘ ਗਈ, ਫਿਰ ਦੁਬਾਰਾ ਲਾ ਦੇਣੇ ਲੋਹੜੀ ਆਫਰ।
ਲਾ ਦਿੰਦੇ ਆ।
ਹਾਂਜੀ।
ਇਹ ਤੇ ਆਫਰ ਹੀ ਜੇ।
ਤੇ ਕਿੰਨੇ ਚਿਰ ਦੀ ਗੱਭਣ ਜੇ?
ਇਹ ਗੱਭਣ ਇਹ ਲੈ ਜਾਏਗੀ ਮੇਰੇ ਖਿਆਲ ਨਾਲ ਕੋਈ 2-4 ਦਿਨ ਹੁਣ।
ਤਿਆਰ ਹੀ ਆ ਨਾ? ਹਾਂ, 2-4 ਦਿਨ ਲੈ ਜਾਊਗੀ।
ਹਾਂਜੀ, ਹਫਤਾ ਵੀ ਲੈ ਸਕਦੀ ਜੇ, ਹਫਤਾ ਲੈ ਗਈ ਤੇ ਚੰਗੀ ਬਣ ਜਾਏਗੀ।
ਹਾਂਜੀ, ਹਾਂਜੀ।
ਚੰਗੀ।
ਚੰਗੀ ਤਿਆਰ ਹੋ ਜਾਊਗੀ।
ਹਾਂਜੀ।
ਤੇ ਤੋਰੀਏ ਇਹਨੂੰ ਵੀ। ਲਓ ਜੀ, ਇਹ ਫਰਿੱਜ ਹੀ ਆ। ਇਹ ਤੇ ਜਿਹੜੇ ਟਾਈਮ ਮਰਜ਼ੀ ਕੋਈ ਹੈ, ਸਾਹੀਵਾਲ ਨਾਲ ਜਰਸੀ ਕ੍ਰਾਸ ਜੇ, ਜ਼ਿਆਦਾ ਪੱਖ ਜਰਸੀ ਦਾ ਰੱਖਦੀ ਵੈਸੇ। ਬਈ ਚੰਗੀ ਤਿਆਰ ਹੋ ਜੂਗੀ ਹੁਣ ਤੋਂ ਹੀ। ਵੇਖੋ ਹਵਾਨੇ ਦੀਆਂ ਸਫਾਈਆਂ ਸਫੂਈਆਂ ਇਹਦੀਆਂ।
ਟੋਕਰੀ ਕੁ ਪੱਠੇ ਖਾਣ ਵਾਲੀ ਚੀਮਾ ਸਾਹਿਬ ਇਹ।
ਹਾਂਜੀ, ਬੱਕਰੀ ਜਿਹੜੇ ਖੜਨੀ, ਬੱਕਰੀ ਕਿ ਜਿੰਨੀ ਇਹ ਪੱਠੇ ਖਾਊਗੀ, ਦੁੱਧ ਇਹੋ ਜਿਹੀਆਂ ਚੰਗਾ ਚਵਾ ਜਾਂਦੀਆਂ ਹੁੰਦੀਆਂ ਵੈਸੇ।
ਦੁੱਧ ਬਾਲਟੀ ਨਾਲ ਚੋ ਲੇ ਕੋਈ ਵੀਰ, ਟੋਕਰੀ ਨਾਲ ਪੱਠੇ ਪਾ ਲੇ ਇਹਨੂੰ।
ਹਾਂ, ਨਹੀਂ ਨਹੀਂ, ਦੁੱਧ ਇਹੋ ਚੰਗਾ ਚਵਾ ਜਾਂਦੀਆਂ ਹੁੰਦੀਆਂ।
ਹਾਂਜੀ।
ਲਓ ਜੀ, ਠੰਡੀ ਠੁੰਡੀ ਜੇ, ਕੋਈ ਗੱਲਬਾਤ ਨਹੀਂ ਜੀ। ਲਓ ਜੀ, ਕੋਈ ਭਰਾ ਇਹ ਨਾ ਸੋਚੇ ਵੀ ਗਰਮ ਆ। ਵੈਸੇ ਥੋੜਾ ਕੈਮਰੇ ਦਾ ਕਰਕੇ ਕਰਦੀ ਜੇ ਤੇ ਜਾਇਜ਼ ਜੀ ਕਰ ਦਈਏ ਵੀ।
ਇਹ ਦੇ ਦਈਏ ਚੀਮਾ ਸਾਹਿਬ 32,000 ਦੀ।
ਨਹੀਂ, 32,000 ਦੀ ਨਹੀਂ ਕਰੀਏ, ਮੈਂ ਕਰ ਦਈਏ ਮਾਣ ਤਾਣ ਮੈਂ ਤੇ ਨਾ।
30,000 ਦੀ ਦੇ ਦਿਆਂਗੇ ਪੂਰਿਆਂ ਦੀ।
30 ਚੋਂ ਛੱਡੋ ਥੋੜੇ ਜਿਹੇ ਹੋਰ ਛੱਡ ਦਿਓ।
ਤੁਸੀਂ ਛਡਾ ਲਓ ਫਿਰ ਹੁਣ।
30 ਚੋਂ ਕਿੰਨੇ ਛੱਡੀਏ? 1000 ਛੱਡੀਏ ਕਿ ਦੋ ਛੱਡ ਦਈਏ?
ਦੋ ਹੀ ਛੱਡ ਲਓ।
ਲਓ ਜੀ, 28,000 ਦੀ ਜੇ। ਬਾਕੀ ਮਿਲਦੀਆਂ ਨਹੀਂ ਇਦਾਂ ਦੇ ਤੋਹਫੇ, ਹਿਸਾਬ ਲਾਈਏ ਜਾਇਜ਼ ਜਿਹੇ ਰੇਟ ਤੇ, ਬਿਲਕੁਲ ਜਾਇਜ਼ ਜਿਹੇ ਰੇਟ ਤੇ ਕਰਤੇ ਹੈ।
ਵੱਛੀ ਹੈ, ਦੋ ਚਾਰ ਸੂਏ ਚੁੰਘ ਕੇ ਜਿੱਥੇ ਮਰਜ਼ੀ ਫਿਰ ਵੀ।
ਹੈ ਅੱਜ ਦੋਵੇਂ ਹੀ ਤਕਰੀਬਨ ਤੋਹਫੇ ਹੀ ਆ।
ਹਾਂਜੀ।
ਤੇ ਬਾਕੀ ਚਲੋ ਸੂਈਆਂ ਸਵਾਈਆਂ, ਇਹ ਸੂਈ ਆ, ਉਹਨੂੰ ਚੋ ਚਵਾ ਕੇ ਤੇ ਗੱਭਣ ਆ, ਚਲੋ ਭਰਾ ਪਾਸ ਕਰ ਲੈਣ ਆਪਣੀ, ਥਣ ਥੁਣ ਚਿੱਪ ਕੇ।
ਥਣ ਚਿੱਪ ਕੇ ਇੱਥੋਂ ਮੇਰੇ ਕਿੱਲਿਆਂ ਸਾਵਾਂ ਵਾਲੀਆਂ ਚੀਜ਼ਾਂ ਵੀਰ ਜੀ।
ਹਾਂਜੀ, ਹਾਂਜੀ।
ਮੇਰੇ ਕਿੱਲੇ ਦੇ ਪੂਰੀ ਤਸੱਲੀ।
ਪੂਰੀ ਤਸੱਲੀ ਰੀਝ ਨਾਲ ਕਰਕੇ ਇੱਥੋਂ ਖੋਲਣ।
ਸੂਈ ਸਵਾਈ ਹੈ, ਉਹਨੂੰ ਮੇਰੇ ਕਿੱਲੇ ਦੇ ਦੋ ਡੰਗ, ਤਿੰਨ ਡੰਗ, ਚਾਰ।
ਹਾਂ, ਕੋਈ ਜਿਹੜਾ ਦੂਰ ਵਾਲਾ ਭਰਾ ਭਾਵੇਂ ਵੀਡੀਓ ਕਾਲ ਤੇ ਚਵਾ ਲੇ।
ਚਵਾ ਲੇ।
ਹਾਂਜੀ, ਕਿਉਂਕਿ ਮਗਰੋਂ ਉਲਾਮਾ ਦੇਣ ਨੂੰ ਪਹਿਲਾਂ ਹੀ ਆਪਾਂ ਤਸੱਲੀ ਕਰ ਲਈਏ।
ਬਿਲਕੁਲ ਜੀ, ਬਿਲਕੁਲ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ।